ਪੁਰਾਣੀਆਂ ਸੱਥਾਂ ਦੇ ਵਿੱਚ ਸਾਰੇ ਬਜ਼ੁਰਗ ਇਕੱਠੇ ਹੁੰਦੇ ਸੀਗੇ, ਕੋਈ ਕਿਸੇ ਨਾਲ ਊਚ ਨੀਚ ਦਾ ਭੇਤ ਨਹੀਂ ਸੀ ਕਰਦੇ। ਸਾਰਾ ਪਿੰਡ ਅਸੀਂ ਜਿੰਨਾ ਦੇਖਿਆ ਜਦ ਤੋਂ ਸੁਰਤ ਸੰਭਲੀ ਆ, ਆਹ ਬੋਹੜ ਥੱਲੇ ਸਾਰਾ ਪਿੰਡ ਮੰਜੇ ਲੈ ਕੇ ਇੱਥੇ ਆ ਕੇ ਦੁਪਹਿਰਾ ਕੱਟਦਾ ਸੀ, ਪੱਖਿਆਂ ਥੱਲੇ ਕੋਈ ਨਹੀਂ ਸੀ ਬਹਿੰਦਾ। ਫੇਰ ਜਿਹੜੇ ਬੱਚੇ ਹੁੰਦੇ ਸੀਗੇ, ਅਸੀਂ ਬੱਚਿਆਂ ਵਿੱਚ ਵੀ ਰਹੇ, ਹੱਥੋਂ ਵੱਡੇ ਇਹ ਨੇ। ਜੇ ਕਿਸੇ ਨੇ ਘੂਰ ਤਾਂ ਗਏ ਜਵਾਕ ਨੂੰ ਗੁੱਸਾ ਨਹੀਂ ਸੀ ਕਰਦਾ ਹੁੰਦਾ। ਬਾਕੀ ਜਦ ਕੋਈ ਵਿਆਹ ਸ਼ਾਦੀ ਹੁੰਦਾ ਸੀਗਾ, ਸਾਡੇ ਜਿੰਨੇ ਵੀ ਵਿਆਹ ਸ਼ਾਦੀ ਹੁੰਦੇ ਸੀਗੇ, ਸਾਰਿਆਂ ਦੀ ਰਸਮ ਅਸੀਂ ਇਹ ਦਰਵਾਜ਼ੇ ਵਿੱਚ ਹੀ ਲੰਘਾ ਕੇ ਪੂਰੀ ਕਰਦੇ ਸੀ। ਇਹ ਜਿਹੜੀ ਸਾਂਝੀ ਸੰਸਥਾਵਾਂ ਬਣੀਆਂ ਹੁੰਦੀਆਂ ਸਿਆਣਿਆਂ ਦੀਆਂ, ਧਰਮਸ਼ਾਲਾ ਇਹ ਹੈ ਕਿ ਨਹੀਂ, ਕੋਲੇ ਕੋਈ ਹੋਰ ਸੰਸਥਾ ਬਣੀ ਹੋਈ ਆ। ਸਾਡੇ ਪਿੰਡ ਦੋ ਗੁਰੂ ਘਰ ਨੇ।
ਜਿਹਦੇ ਵਿੱਚ ਸਾਂਝੀ ਜਗ੍ਹਾ ਦੇ ਵਿੱਚ ਵਿੱਚ ਹੁਣ ਤਾਂ ਮਾੜੀ ਮੋਟੀ ਗੱਲ ਹੁੰਦੀ ਹੈ, ਥਾਣੇ ਨੂੰ ਭੱਜ ਲੈਂਦੇ ਨੇ, ਅਤੇ ਸਾਰਾ ਨਿਪਟਾਰਾ ਹੀ ਇੱਥੇ ਕਰਦੇ ਹੁੰਦੇ ਸੀਗੇ ਬਜ਼ੁਰਗ ਬਹਿ ਕੇ, ਅਤੇ ਪੁਰਾਣੀਆਂ ਗੱਲਾਂ ਦੱਸੀ ਜਾਂਦੇ ਨੇ, ਚਲੋ ਸਾਨੂੰ ਕੁਛ ਸਿੱਖਣ ਨੂੰ ਵੀ ਮਿਲਦਾ ਵਾ।